ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਦੇ ਮੌਸਮ ਦੀ ਔਰ ਆਉਂਦੇ ਚਾਰ ਦਿਨ ਯਾਨੀ ਕਿ ਇਕੱਤੀ ਅਗਸਤ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ, ਮੌਸਮ ਵਿਭਾਗ ਦੀ ਕੀ ਅਪਡੇਟ ਹੈ, ਇਹ ਤੁਹਾਨੂੰ ਇਸ ਵੀਡੀਓ ਦੇ ਵਿੱਚ ਜਾਣਕਾਰੀ ਸਾਂਝੀ ਕਰਾਂਗੇ। ਮੌਨਸੂਨ ਦੇ ਮੀਂਹ ਕਿੰਨੇ ਲੱਗਣੇ ਆ, ਇਹ ਵੀ ਤੁਹਾਨੂੰ ਦੱਸਾਂਗੇ। ਇਸ ਵੇਲੇ ਦੀਆਂ ਜੋ ਲਾਈਵ ਸੈਟਲਾਈਟ ਤਸਵੀਰਾਂ ਨੇ, ਸਭ ਤੋਂ ਪਹਿਲਾਂ ਉਹਨਾਂ 'ਤੇ ਤੁਹਾਨੂੰ ਲੈ ਕੇ ਚੱਲਦੇ ਹਾਂ। ਪੰਜਾਬ ਦੇ ਵਿੱਚ ਇਸ ਵੇਲੇ ਬੱਦਲ ਬਣਿਆ ਹੋਇਆ ਕਿ ਜਿਹੜਾ ਕਿ ਇੱਧਰ ਦੁਆਬੇ ਵਾਲੀ ਸਾਈਡ ਬਣਿਆ ਹੋਇਆ, ਨਵਾਂ ਸ਼ਹਿਰ ਦੇ, ਹੁਸ਼ਿਆਰਪੁਰ ਦੇ ਕੁਛ ਖੇਤਰ ਜਿਹੜੇ ਮੀਂਹ ਨਾਲ ਕਵਰ ਹੋ ਰਹੇ ਨੇ, ਕੁਛ ਇੱਧਰ ਪਹਾੜਾਂ ਦੇ ਖੇਤਰਾਂ ਦੇ ਵਿੱਚ ਵੀ ਮੀਂਹ ਜਿਹੜੇ ਇਸ ਵੇਲੇ ਲੱਗ ਰਹੇ ਨੇ। ਸੋ ਅੱਜ ਜਿਹੜੇ ਆ ਪੰਜਾਬ ਦੇ ਕੁਛ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਹੋਣਗੇ। ਦੁਪਹਿਰ ਤੋਂ ਬਾਅਦ ਵੀ ਕਿਤੇ ਨਾ ਕਿਤੇ ਗਰਜ ਲਿਸ਼ਕ ਵਾਲੇ ਬੱਦਲ ਬਣ ਸਕਦੇ ਨੇ, ਜਿਹੜੇ ਕਿ ਘੱਟ ਖੇਤਰੀ ਕਾਰਵਾਈਆਂ ਦੇ ਸਕਦੇ ਨੇ। ਇਹ ਹੋ ਸਕਦਾ ਕਿ ਲੁਧਿਆਣੇ ਜ਼ਿਲ੍ਹੇ ਦੇ, ਪਟਿਆਲੇ ਜ਼ਿਲ੍ਹੇ ਦੇ, ਸ਼੍ਰੀ ਫਤਿਹਗੜ੍ਹ ਸਾਹਿਬ, ਸੰਗਰੂਰ, ਮਲੇਰਕੋਟਲਾ, ਬਰਨਾਲਾ, ਇਹਨਾਂ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਬਣ ਸਕਦੇ ਨੇ ਦੁਪਹਿਰ ਤੋਂ ਬਾਅਦ, ਅਤੇ ਉਹ ਵੀ ਘੱਟ ਖੇਤਰੀ, ਯਾਨੀ ਕਿ ਜ਼ਰੂਰੀ ਨਹੀਂ ਹੈ ਕਿ ਇੱਧਰ ਹੀ ਬੱਦਲ ਬਣਨਾ, ਹੋ ਸਕਦਾ ਇੱਧਰ ਦੂਜੇ ਪਾਸੇ ਬਣ ਜੇ, ਪੁਆਧ ਵਾਲੇ ਪਾਸੇ, ਜਾਂ ਹੋ ਸਕਦਾ ਮਾਝੇ ਵਾਲੇ ਪਾਸੇ ਬਣ ਜੇ, ਸ੍ਰੀ ਅੰਮ੍ਰਿਤਸਰ ਸਾਹਿਬ, ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਜਿੱਥੇ ਬੱਦਲ ਬਣਨਗੇ ਗਰਜ ਲਿਸ਼ਕ ਵਾਲੇ, ਅਤੇ ਉਹ ਕੁਛ ਖੇਤਰਾਂ ਤੱਕ ਸੀਮਿਤ ਰਹਿਣਗੇ, ਕੁਛ ਪਿੰਡਾਂ ਤੱਕ, ਕੁਛ ਤਹਿਸੀਲਾਂ ਤੱਕ, ਕੁਛ ਜ਼ਿਲ੍ਹਿਆਂ ਤੱਕ ਮੀਂਹ ਜਿਹੜੇ ਆ ਦੇ ਕੇ ਜਾਣਗੇ। ਅੱਜ ਹੈ ਜੀ ਅਠਾਈ ਤਰੀਕ, ਉਨੱਤੀ, ਤੀਹ, ਇਕੱਤੀ ਦੀ ਦੁਪਹਿਰ ਤੋਂ ਪਹਿਲਾਂ ਪਹਿਲਾਂ ਤੱਕ ਇਹ ਕਾਰਵਾਈਆਂ ਜਿਹੜੀਆਂ ਨੇ ਲਿਮਟਿਡ ਹੁੰਦੀਆਂ ਰਹਿਣਗੀਆਂ, ਯਾਨੀ ਕਿ ਘੱਟ ਖੇਤਰੀ ਕਾਰਵਾਈਆਂ ਚੱਲਦੀਆਂ ਰਹਿਣਗੀਆਂ। ਇਕੱਤੀ ਨੂੰ ਇੱਕ ਸਿਸਟਮ ਆ ਰਿਹਾ, ਜਿਹਦੀ ਅਪਡੇਟ ਤੁਹਾਨੂੰ ਅਸੀਂ ਪਹਿਲਾਂ ਦਿੰਦੇ ਆ ਰਹੇ ਹਾਂ ਰੈਗੂਲਰ ਤੌਰ 'ਤੇ, ਅਤੇ ਇਹ ਪੱਛਮੀ ਸਿਸਟਮ ਪੰਜਾਬ ਨੂੰ ਵੱਡੇ ਪੱਧਰ 'ਤੇ ਪ੍ਰਭਾਵਿਤ ਕਰ ਸਕਦਾ, ਜਿੱਥੇ ਹੜ੍ਹਾਂ ਦੀ ਮਾਰ ਝੱਲ ਰਿਹਾ ਪੰਜਾਬ, ਅਤੇ ਇਹ ਸਿਸਟਮ ਵੀ ਤਗੜਾ ਲੱਗ ਰਿਹਾ, ਜਿਹਦੇ ਨਾਲ ਮੀਂਹਾਂ ਦੇ ਵਿੱਚ ਵਾਧਾ ਹੋ ਸਕਦਾ। ਹਲਕੇ ਤੋਂ ਲੈ ਕੇ ਦਰਮਿਆਨੇ, ਕੁਛ ਭਾਗਾਂ ਦੇ ਵਿੱਚ ਤਗੜੇ ਛਰਾਟੇ ਵੀ ਲੱਗ ਸਕਦੇ ਨੇ, ਤਗੜੇ ਮੀਂਹ, ਭਾਰੀ ਮੀਂਹ ਵੀ ਦਰਜ ਹੋ ਸਕਦੇ ਨੇ। ਪਹਾੜਾਂ ਦੇ ਵਿੱਚ ਮੁੱਖ ਤੌਰ 'ਤੇ ਇਹ ਸਿਸਟਮ ਸਰਗਰਮ ਰਹਿ ਸਕਦਾ, ਅਤੇ ਖਾਸ ਕਰ ਜਿਹੜਾ ਇਹਦਾ ਮੁੱਖ ਇੰਪੈਕਟ ਲੱਗ ਰਿਹਾ ਉਹ ਇੱਧਰਲੇ ਪਾਸੇ ਲੱਗ ਰਿਹਾ, ਯਾਨੀ ਕਿ ਦੱਖਣ ਪੱਛਮੀ ਪੰਜਾਬ ਅਤੇ ਉੱਤਰ ਪੱਛਮੀ ਹਰਿਆਣਾ ਅਤੇ ਉੱਤਰ ਪੱਛਮੀ ਰਾਜਸਥਾਨ, ਇਹਨਾਂ ਖੇਤਰਾਂ ਦੇ ਵਿੱਚ ਜ਼ਿਆਦਾ ਇਹਦਾ ਪ੍ਰਭਾਵ ਪੈਂਦਾ ਜਾਪ ਰਿਹਾ। ਜੇਕਰ ਸਿੱਧੇ ਤੌਰ 'ਤੇ ਆਪਾਂ ਗੱਲ ਕਰਦੇ ਹਾਂ ਤਾਂ ਇੱਧਰ ਪੁਆਧ ਤੋਂ ਸ਼ੁਰੂ ਹੋ ਜਾਂਦੇ ਹਾਂ, ਚੰਡੀਗੜ੍ਹ, ਮੋਹਾਲੀ, ਪੰਚਕੂਲਾ, ਰੋਪੜ, ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਸੰਗਰੂਰ, ਬਰਨਾਲਾ, ਮਲੇਰਕੋਟਲਾ, ਮਾਨਸਾ, ਬਠਿੰਡਾ, ਸ੍ਰੀ ਮੁਕਤਸਰ ਸਾਹਿਬ, ਫਾਜ਼ਿਲਕਾ, ਫਰੀਦਕੋਟ, ਫਿਰੋਜ਼ਪੁਰ ਅਤੇ ਮੋਗਾ, ਇਹਨਾਂ ਖੇਤਰਾਂ ਦੇ ਵਿੱਚ ਮੀਂਹ ਪੈਂਦੇ ਜਾਪ ਰਹੇ ਨੇ ਤੀਹ ਇਕੱਤੀ ਤੋਂ ਲੈ ਕੇ ਤਿੰਨ ਚਾਰ ਸਤੰਬਰ ਤੱਕ, ਅਤੇ ਇਹਨਾਂ ਖੇਤਰਾਂ ਦੇ ਵਿੱਚ ਭਾਰੀ ਮੀਂਹ ਦੇ ਆਸਾਰ ਨੇ। ਸੋ ਇਹਦੇ ਵਿੱਚੋਂ ਇੱਕ ਘੱਗਰ ਲੰਘ ਕੇ ਆਉਂਦਾ, ਘੱਗਰ ਦੇ ਵਿੱਚ ਪਾਣੀ ਚੜ੍ਹ ਸਕਦਾ ਜੇਕਰ ਇਹ ਸਿਸਟਮ ਇਹਨਾਂ ਖੇਤਰਾਂ ਦੇ ਵਿੱਚ ਤਕੜਾ ਲੱਗ ਗਿਆ। ਘੱਗਰ ਹਾਲੇ ਫਿਲਹਾਲ ਠੀਕ ਹੈ, ਉਹ 'ਚ ਕੋਈ ਅਲਰਟ ਨਹੀਂ ਹੈ। ਇਹ ਤੁਹਾਨੂੰ ਦੱਸ ਰਹੇ ਹਾਂ ਕਿ ਜੇਕਰ ਇਹ ਸਿਸਟਮ ਲੱਗ ਗਿਆ ਪਹਾੜਾਂ ਦੇ ਵਿੱਚ ਇੱਧਰ ਪੁਆਧ ਵਾਲੀ ਸਾਈਡ, ਅਤੇ ਉਹ ਪਾਣੀ ਸਾਰਾ ਘੱਗਰ ਦੇ ਵਿੱਚ ਆਉਣਾ, ਅਤੇ ਆਉਣਾ ਨਹੀਂ ਆਉਣਾ ਇਹ ਚਲੋ ਬਾਅਦ ਦੀਆਂ ਗੱਲਾਂ ਨੇ, ਪਰ ਇਹਨਾਂ ਖੇਤਰਾਂ ਦੇ ਵਿੱਚ ਮੀਂਹ ਲੱਗਣਗੇ। ਹਰਿਆਣੇ ਦੀ ਗੱਲ ਕਰੀਏ ਜੀ, ਸਰਸਾ, ਫਤਿਹਾਬਾਦ, ਜੀਂਦ, ਭਵਾਨੀ, ਅੰਬਾਲਾ, ਕੁਰੂਕਸ਼ੇਤਰ, ਕਰਨਾਲ, ਇਹਨਾਂ ਖੇਤਰਾਂ ਦੇ ਵਿੱਚ ਮੀਂਹ ਲੱਗਣਗੇ ਤੀਹ ਤੋਂ ਲੈ ਕੇ ਤਿੰਨ ਸਤੰਬਰ ਦੇ ਵਿਚਕਾਰ। ਰਾਜਸਥਾਨ ਦੀ ਗੱਲ ਕਰੀਏ ਤਾਂ ਸ਼੍ਰੀ ਗੰਗਾਨਗਰ, ਹਨੂੰਮਾਨਗੜ੍ਹ, ਅਨੂਪਗੜ੍ਹ, ਸੂਰਤਗੜ੍ਹ, ਬੀਕਾਨੇਰ, ਚੂਰੂ, ਸੀਕਰ, ਇਹਨਾਂ ਭਾਗਾਂ ਦੇ ਵਿੱਚ ਭਾਰੀ ਮੀਂਹ ਲੱਗਣਗੇ ਤੀਹ ਤੋਂ ਲੈ ਕੇ ਤਿੰਨ ਚਾਰ ਸਤੰਬਰ ਦੇ ਵਿਚਕਾਰ। ਸੋ ਇਹਨਾਂ ਖੇਤਰਾਂ ਦੇ ਵਿੱਚ ਇਹ ਸਿਸਟਮ ਤਗੜੇ ਲੈਵਲ 'ਤੇ ਲੱਗੇਗਾ। ਇਸ ਤੋਂ ਇਲਾਵਾ ਜਿਹੜੇ ਮਾਝੇ ਦੇ ਖੇਤਰ ਨੇ, ਦੁਆਬੇ ਦੇ ਖੇਤਰ ਨੇ, ਉਹਨਾਂ ਖੇਤਰਾਂ ਦੇ ਵਿੱਚ ਵੀ ਮੀਂਹ ਲੱਗਣਗੇ। ਹਿਮਾਚਲ ਦੇ ਉੱਪਰਲੇ ਖੇਤਰ, ਉੱਤਰਾਖੰਡ ਦੇ ਅਤੇ ਇੱਧਰ ਜੰਮੂ ਵਾਲੇ ਪਾਸੇ ਵੀ ਇਹ ਸਿਸਟਮ ਸਰਗਰਮ ਰਹੇਗਾ ਅਤੇ ਪਹਾੜਾਂ ਦੇ ਵਿੱਚ ਬੱਦਲ ਫਟਣ ਦੀਆਂ ਘਟਨਾਵਾਂ ਸਾਹਮਣੇ ਆਉਣਗੀਆਂ ਤੀਹ ਤੋਂ ਲੈ ਕੇ ਤਿੰਨ ਚਾਰ ਸਤੰਬਰ ਦੇ ਵਿਚਕਾਰ।
ਅਪਡੇਟ ਤੇ ਲੈ ਕੇ ਚੱਲਾਂਗੇ ਜੀ, ਜੋ ਅੱਜ ਜਾਰੀ ਕੀਤੀ ਹੈ ਹਾਂ ਮੌਸਮ ਵਿਭਾਗ ਨੇ। ਅਠਾਈ ਤਰੀਕ ਦੀ ਤਰੀਕ ਹੈ ਜਿਹੜੀ ਪਈ ਹੋਈ ਆ, ਪੰਜਾਬ ਦੇ ਲਈ ਵਾਰਨਿੰਗ ਆ। ਫਿਲਹਾਲ ਅੱਜ ਕੋਈ ਵਾਰਨਿੰਗ ਨਹੀਂ ਹੈ, ਨੋ ਵਾਰਨਿੰਗ ਇੱਥੇ ਲਿਖਿਆ ਹੋਇਆ। ਉਨੱਤੀ, ਤੀਹ, ਇਕੱਤੀ ਦੇ ਲਈ ਜਿਹੜੀ ਤਿੰਨ ਦਿਨਾਂ ਦੇ ਲਈ heavy rain ਦੇ ਅਲਰਟ ਆ ਜਿਹੜੇ ਜਾਰੀ ਕੀਤੇ ਗਏ ਨੇ ਪੰਜਾਬ ਦੇ ਵਿੱਚ, ਯਾਨੀ ਕਿ ਤਿੰਨ ਦਿਨਾਂ ਦੇ ਵਿੱਚ ਮੀਂਹ ਦਰਜ ਹੋ ਸਕਦੇ ਨੇ। ਇਹ ਅਪਡੇਟ ਚੇਂਜ ਹੁੰਦੀ ਰਹਿੰਦੀ ਹੈ, ਜਿਵੇਂ ਜਿਵੇਂ ਮੌਸਮ ਬਦਲਦਾ ਉਵੇਂ ਉਵੇਂ ਇਹ ਮੌਸਮ ਵਿਭਾਗ ਦਾ ਰਡਾਰ ਵੀ ਬਦਲਦਾ, ਅਤੇ ਇਹ ਜ਼ਰੂਰੀ ਨਹੀਂ ਹੈ ਕਿ ਅੱਜ ਇੱਥੇ ਨੋ ਵਾਰਨਿੰਗ ਲਿਖਿਆ ਹੋਇਆ, ਹੋ ਸਕਦਾ ਦੁਪਹਿਰ ਤੋਂ ਬਾਅਦ ਜਿਹੜੀ ਨਵੀਂ ਅਪਡੇਟ ਆਵੇ ਉਹਦੇ ਵਿੱਚ ਇੱਥੇ ਅਲਰਟ ਜਿਹੜੇ ਅੱਜ ਦੇ ਲਈ ਵੀ ਜਾਰੀ ਕੀਤੇ ਜਾਣ। ਫਿਲਹਾਲ ਅਗਲੇ ਤਿੰਨ ਦਾ ਤਿੰਨ ਚਾਰ ਦਿਨ ਜਿਹੜੇ ਆ ਮੀਂਹ ਵਾਲੇ ਹੋਣਗੇ ਜੀ। ਤੀਹ ਤੋਂ ਲੈ ਕੇ ਚਾਰ ਸਤੰਬਰ ਦੇ ਵਿਚਕਾਰ ਇੱਕ ਸਿਸਟਮ ਲੱਗਣ ਜਾ ਰਿਹਾ ਅਤੇ ਇਹ ਸਿਸਟਮ ਮੁੱਖ ਰੂਪ ਦੇ ਨਾਲ ਦੱਖਣ ਪੱਛਮੀ ਮਾਲਵਾ ਪੁਆਧ ਖੇਤਰ, ਉੱਤਰੀ ਅਤੇ ਪੱਛਮੀ ਹਰਿਆਣਾ, ਪੂਰਬੀ ਹਰਿਆਣਾ ਅਤੇ ਉੱਤਰ ਅਤੇ ਪੱਛਮੀ ਰਾਜਸਥਾਨ, ਇਹਨਾਂ ਖੇਤਰਾਂ ਦੇ ਵਿੱਚ ਮੁੱਖ ਰੂਪ ਦੇ ਨਾਲ ਇਹ ਸਿਸਟਮ ਪ੍ਰਭਾਵਿਤ ਕਰੇਗਾ। ਧੰਨਵਾਦ ਜੀ, ਸ਼ੁਕਰੀਆ।